ਚਰਚੇ ਇੰਨੇ ਕਿਹੜੀ ਗੱਲ ਦੇ ਹੋ ਗਏ?
ਰੱਬ ਲਈ ਹੈ ਭਾਜੀ, ਆਪਣੇ ਤਾਂ ਪਿਆਰ ਹੀ ਹੈ ਜੀ। ਤਿੰਨ ਆਈਟਮਾਂ ਖਵਾਵਾਂਗੇ ਲਹਿਦਾ ਲਹਿਦਾ।
ਵਾਹ ਜੀ ਵਾਹ, ਕੀ ਬਾਤ।
ਇੱਕ ਖਵਾਵਾਂਗੇ ਜੀ ਚੁਕੰਦਰ ਚਿਕਨ ਤੰਦੂਰੀ, ਚੁਕੰਦਰ ਚਿਕਨ ਵਿਦ ਲਾਈਮ the flavour ਆਊਗਾ, ਗਾਰਲਿਸ਼ ਕਰਕੇ ਆਊਗਾ, ਚਟਪਟਾ ਟੇਸਟ ਆਏਗਾ, ਨਿਊ ਲੈ ਕੇ ਆਏ ਆਪਾਂ।
ਚੁਕੰਦਰ, ਓਕੇ।
ਔਰ ਸੈਕਿੰਡ ਖਵਾਵਾਂਗੇ ਜੀ ਅਸੀਂ ਆਪਣਾ ਹਾਂਡੀ ਮਟਨ।
ਬਾਈ ਮੇਰਾ ਤਾਂ ਹਾਂਡੀ ਚਿਕਨ, ਜਿਹੜਾ ਹਾਂਡੀ ਮਟਨ ਕਹਿ ਰਹੇ ਹੋ, ਲੁਧਿਆਣੇ 'ਚ ਨਹੀਂ ਮਿਲਦਾ ਹੋਣਾ ਕਿਤੇ।
ਭਾਜੀ ਹੁਣ ਇਹ ਤਾਂ ਮੈਨੂੰ ਨਹੀਂ ਪਤਾ, ਲੇਕਿਨ ਮੈਂ ਤਾਂ ਲਿਆ ਆਇਆ ਜੀ। ਇਹ ਬਾਈ ਚੁਕੰਦਰ ਪਾਇਆ ਸੀ ਪਹਿਲਾਂ ਕਿ ਇਹ ਚੰਗੀ ਤਰ੍ਹਾਂ ਬੋਇਲ ਹੋ ਕੇ ਨਰਮ ਹੋ ਜੇ, ਫਿਰ ਅਸੀਂ ਇਹਦੀ ਕਰਾਂਗੇ ਪਿਊਰੀ, ਮਤਲਬ ਇਹਨੂੰ ਚਟਨੀ ਬਣਾਵਾਂਗੇ ਚੁਕੰਦਰ ਦੀ।
ਓਕੇ ਓਕੇ, ਮਤਲਬ ਜੋ ਗ੍ਰੇਵੀ ਬਣੂਗੀ ਚੁਕੰਦਰ ਦੀ।
ਚੁਕੰਦਰ ਦੀ ਹੀ ਬਣੂਗੀ ਭਾਜੀ, ਰੰਗ ਵਾਲਾ ਕੰਮ ਨਹੀਂ ਆਪਣੇ ਕੋਲ।
ਓਕੇ,
ਹਾਂ ਬਈ, ਜਦ ਕਿਤੇ ਥੋੜੇ ਜਿਹੇ ਪੈਣਗੇ ਜੀ ਕਾਜੂ, ਮਗਜ ਆ ਗਿਆ ਜੀ ਇਹਦੇ 'ਚ, ਬਾਕੀ ਹੋਰ ਸਮਾਨ ਹੈ ਥੋੜਾ ਜਿਹਾ।
ਤੇ ਉਹ ਹੋਰ ਵੀ ਭਾਜੀ ਐਡ ਹੋਣਾ?
ਹਾਂਜੀ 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 ਆਏਗਾ ਜੀ।
ਵਾਹ ਜੀ ਵਾਹ।
ਇਹ ਤਾਂ ਇਕੱਲੀ ਪਿਊਰੀ ਮੰਨਣੀ ਹੈ ਜੀ ਪੂਰੀ। ਥੋੜੀ ਜੀ ਲਾਚੀਆਂ ਜੀ, ਇਹ ਮੋਟੀ ਲਾਚੀ ਜੀ ਤੇ ਦਾਲਚੀਨੀ ਜੀ।
ਲੈ ਕੇ
ਇਹ ਹਜੇ ਇਹਦੇ ਪੀਸਿਸ ਹੋਣਗੇ ਜੀ, ਇਹ ਪੂਰਾ ਪੂਰਾ ਮਤਲਬ ਪੋਰਸ਼ਨ ਹਜੇ ਕਟਿੰਗ ਹੋਣੀ ਹੈ ਜੀ।
ਅੱਛਾ, ਮਤਲਬ ਕਟਿੰਗ ਹੋਣੀ ਹੈ ਹਾਲੇ। ਲੱਗਣ ਲੱਗਿਆ ਜੀ ਹੁਣ ਸਲਾਈ ਦੇ ਉੱਪਰ ਔਰ ਜਾਊਗਾ ਤੰਦੂਰ 'ਚ, ਤੇ ਇਹਨੂੰ ਮਿਲਣਾ ਚੁਕੰਦਰ ਵਾਲਾ ਫਲੇਵਰ।
ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ
ਲਓ ਜੀ, ਚਿਕਨ ਚੱਲਿਆ ਹੁਣ ਤੰਦੂਰ ਦੇ ਵਿੱਚ। ਚਿਕਨ ਰੈਡੀ ਹੋ ਗਿਆ ਆਪਣਾ, ਪਲੇਟ ਲੱਗਣ ਲੱਗੀ ਹੈ ਜੀ।
ਬਿਲਕੁਲ ਬਿਲਕੁਲ ਰੈਡੀ ਟੂ ਸਰਵ ਹੈ ਭਾਜੀ। ਇਹਨੂੰ ਆਪਾਂ ਗਾਰਨਿਸ਼ ਕਰਤਾ ਹੈ ਪੂਰਾ, ਹੁਣ ਇਹ ਰੈਡੀ ਟੂ ਸਰਵ ਹੈ ਜੀ।
ਓਕੇ, ਪਹਿਲੇ ਕਿ ਕਹਿੰਦੇ ਬਾਈ ਦਾ ਰੰਗ ਕਰਕੇ ਕਲਰ ਆ ਗਿਆ। ਚੁਕੰਦਰ ਚਿਕਨ,
ਚੁਕੰਦਰ ਚਿਕਨ, ਜਿਹਨੂੰ ਇੰਗਲਿਸ਼ ਕਹਿ ਸਕਦੇ ਆਪਾਂ ਬੀਟ ਰੂਟ ਚਿਕਨ, ਮਿੰਟ ਸੌਸ ਜਿਹਨੂੰ ਕਹਿੰਦੇ ਆਪਾਂ, ਨਾਲ ਹਲਕੇ ਜਿਹੇ ਪਿਆਜ਼ ਜੀ।
ਕੀ ਬਾਤ ਹੈ। ਓਕੇ ਜੀ।
ਇਹ ਸਾਡਾ ਆਪਣਾ ਤਿਆਰ ਕੀਤਾ ਹੋਇਆ ਚਾਟ ਮਸਾਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਟੇਸਟੀ ਦੁਨੀਆ ਦੇ ਵਿੱਚ। ਤੇ ਅੱਜ ਤੁਹਾਨੂੰ ਅਸੀਂ ਫੇਰ ਲੈ ਕੇ ਆਏ ਹਾਂ ਸਾਡੇ ਸਰਦਾਰ ਸਾਹਿਬ ਕੋਲ।
ਹਾਂਜੀ
ਤਰਨ ਬਾਈ, ਬਹੁਤ ਬਹੁਤ ਸਵਾਗਤ ਹੈ ਜੀ। ਬੜੇ ਚਰਚੇ ਹੋ ਗਏ, ਕਹਿੰਦੇ ਹਾਂਡੀ ਚਿਕਨ ਲੈਣਾ ਹੋਵੇ ਕਿਸੇ ਨੇ ਤੇ ਕੋਈ ਵੀ ਕਹਿੰਦੇ ਸ਼ੌਰਮਾ ਲੈਣਾ ਹੋਵੇ ਤੇ ਬਾਈ ਕੋਲ ਆਓ, ਤਰਨ ਕੋਲੇ।
ਬਿਲਕੁਲ ਬਿਲਕੁਲ। ਹਾਂਡੀ ਮਟਨ, ਹਾਂਡੀ ਚਿਕਨ, ਸ਼ੋਰਮਾ, ਪਨੀਰ ਨਾਨ, ਚਿਕਨ ਨਾਨ, ਕੀ ਖਾਣਾ ਦੱਸੋ?
ਕਿਆ ਬਾਤ। ਅੱਛਾ ਬਾਈ, ਚਰਚੇ ਇੰਨੇ ਕਿਹੜੀ ਗੱਲ ਦੇ ਹੋ ਗਏ?
ਰੱਬ ਲਈ ਹੈ ਭਾਜੀ, ਆਪਣੇ ਤਾਂ ਪਿਆਰ ਹੀ ਹੈ ਜੀ ਸਾਰਿਆਂ ਦਾ ਹੀ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬਾਈ ਦੀ ਨਾ ਸਭ ਤੋਂ ਘੈਂਟ ਗੱਲ ਪਤਾ ਮੈਨੂੰ ਕੀ ਲੱਗਦੀ ਹੈ? ਬਾਈ ਦੀ ਸਮਾਈਲ।
ਨਹੀਂ
ਹਮੇਸ਼ਾ ਬਾਈ ਨੂੰ ਜਦੋਂ ਵੀ ਮਿਲੀਦਾ, ਬਾਈ ਐਦਾਂ ਹੀ welcome ਕਰਦਾ, ਮੰਨ ਲਓ ਸਮਾਈਲੀ ਫੇਸ ਦੇ ਨਾਲ। ਤੁਹਾਡੇ ਇਕੱਲਾ ਸਾਡਾ ਨਹੀਂ, ਸਾਰੇ ਕਸਟਮਰਾਂ ਦਾ ਇਦਾਂ ਹੋਣਾ।
ਨਹੀਂ ਨਹੀਂ ਬਿਲਕੁਲ ਭਾਜੀ।
ਤੇ ਅੱਜ ਬਾਈ ਕੀ ਫਿਰ ਬਣਾ ਕੇ ਖਵਾਉਂਗੇ ਸਪੈਸ਼ਲ?
ਅੱਜ ਭਾਜੀ ਤੁਹਾਨੂੰ ਅਸੀਂ ਤਿੰਨ ਆਈਟਮਾਂ ਖਵਾਵਾਂਗੇ ਲਹਿਦਾ ਲਹਿਦਾ।
ਵਾਹ ਜੀ ਵਾਹ, ਕੀ ਬਾਤ।
ਇੱਕ ਖਵਾਵਾਂਗੇ ਜੀ ਚੁਕੰਦਰ ਚਿਕਨ ਤੰਦੂਰੀ,
ਚੁਕੰਦਰ ਚਿਕਨ। ਬਾਈ ਚਿਕਨ ਤੇ ਚੁਕੰਦਰ ਕਦੋਂ ਪੈਣ ਲੱਗ ਗਏ?
ਭਾਜੀ ਤੁਹਾਡੇ ਸਾਹਮਣੇ ਬਣਾਵਾਂਗੇ ਚੁਕੰਦਰ ਚਿਕਨ ਵਿਦ ਲਾਈਮ the flavour ਆਊਗਾ, ਗਾਰਲਿਸ਼ ਕਰਕੇ ਆਊਗਾ, ਉਹ ਤੁਹਾਨੂੰ ਚਟਪਟਾ ਟੇਸਟ ਆਏਗਾ, ਨਿਊ ਲੈ ਕੇ ਆਏ ਆਪਾਂ।
ਓਕੇ, ਕੀ ਬਾਤ ਹੈ।
ਔਰ ਸੈਕਿੰਡ ਖਵਾਵਾਂਗੇ ਜੀ ਅਸੀਂ ਆਪਣਾ ਹਾਂਡੀ ਮਟਨ। ਇੱਕ ਹੁੰਦਾ ਚੰਪਾਰਨ ਸਟਾਈਲ ਹਾਂਡੀ ਮਟਨ ਦਾ।
ਹਾਂਡੀ ਮਟਨ, ਓਕੇ।
ਅਸੀਂ ਕੀ ਕੀਤਾ ਭਾਜੀ, ਚੰਪਾਰਨ ਤੇ ਆਪਣਾ ਪੰਜਾਬੀ ਵਾਲਾ ਮਸਾਲਾ ਮਿਕਸ ਕਰਕੇ ਉਹਦਾ ਪੈਚਅਪ ਬਣਾਇਆ ਤੇ ਉਹਦਾ ਲਹਿਰਾ ਸਵਾਦ ਆਣਾ, ਉਹ ਤੁਸੀਂ ਖਾ ਕੇ ਦੱਸਣਾ ਕਿੱਦਾਂ।
ਬਾਈ ਮੇਰਾ ਤਾਂ ਹਾਂਡੀ ਚਿਕਨ, ਜਿਹੜਾ ਹਾਂਡੀ ਮਟਨ ਕਹਿ ਰਹੇ ਹੋ, ਲੁਧਿਆਣੇ 'ਚ ਨਹੀਂ ਮਿਲਦਾ ਹੋਣਾ ਕਿਤੇ।
ਭਾਜੀ ਹੁਣ ਇਹ ਤਾਂ ਮੈਨੂੰ ਨਹੀਂ ਪਤਾ, ਲੇਕਿਨ ਮੈਂ ਤਾਂ ਲਿਆ ਆਇਆ ਜੀ।
ਕੀ ਬਾਤ ਆ। ਮੰਨ ਲਓ ਜਿਹੜੀ ਚੀਜ਼ ਲੁਧਿਆਣੇ 'ਚ ਕਿਤੇ ਨਹੀਂ ਮਿਲਦੀ, ਬਾਈ ਤਰਨ ਕੋਲੇ ਮਿਲਣੀ ਆ।
ਆਪਾਂ ਤੁਹਾਨੂੰ ਪਤਾ ਹੀ ਅਸੀਂ ਸਾਨੂੰ ਹੁੰਦਾ। ਬਿਲਕੁਲ ਬਿਲਕੁਲ ਜੀ।
ਤੇ ਬਾਈ ਕਰੀਏ ਸ਼ੁਰੂਆਤ ਫਿਰ ਆਪਾਂ।
ਹਾਂਜੀ, ਥਰਡ ਤੁਹਾਨੂੰ ਇੱਕ ਹੋਰ ਰਹਿ ਰਹਿ ਗਈ ਚੀਜ਼, ਤੀਜੀ ਮੇਰੀ ਮਿਲੂਗੀ ਤੁਹਾਨੂੰ ਸ਼ੋਰਮਾ ਨਾਨ, ਚਿਕਨ ਵਾਲਾ ਵੀ ਤੇ ਪਨੀਰ ਵਾਲਾ ਵੀ।
ਬਾਈ ਚਿਕਨ ਨਾਨ ਕਦੇ ਸੁਣਿਆ ਹੀ ਨਹੀਂ, ਤੁਸੀਂ ਕਿਵੇਂ ਟਰਾਈ ਕਰ ਲਏ ਚਿਕਨ ਨਾਨ?
ਸ਼ੋਰਮਾ ਨਾਨ ਭਾਜੀ, ਚਿਕਨ ਨਾਨ ਤਾਂ ਸੁਣਿਆ ਹੋਊਗਾ, ਸ਼ੋਰਮਾ ਨਾਨ ਕਿਸੇ ਕੋਲ ਨਹੀਂ ਹੈਗਾ, ਇਹ ਮੇਰੀ ਗਾਰੰਟੀ ਹੈ।
ਸ਼ੋਰਮਾ, ਓਕੇ, ਕੀ ਬਾਤ ਆ।
ਮਤਲਬ ਤੁਹਾਡੇ ਕੋਲ ਹੀ ਮਿਲੂ ਕੱਲਾ?
ਬਿਲਕੁਲ ਬਿਲਕੁਲ।
ਵਾਹ ਜੀ ਵਾਹ। ਬਾਈ ਨਾਲ ਵਾਹ ਜੀ ਵਾਹ।
ਬਾਕੀ ਵਾਹਿਗੁਰੂ ਜਾਣੇ, ਸਾਡੇ ਕੋਲੋਂ ਮਿਲੂਗਾ ਜੀ।
ਬਾਈ ਨਾਲ ਗੱਲਾਂ ਬਾਤਾਂ ਬੜੀਆਂ ਕਮਾਲ ਦੀਆਂ ਹੋਣੀਆਂ, ਕਿਉਂਕਿ ਸਾਡਾ ਬਾਈ ਨਾਲ ਹੈ ਬੜਾ ਘੈਂਟ ਆ। ਤੇ ਬਾਈ ਨੂੰ ਹੁਣ ਸ਼ੁਰੂਆਤ ਕਰਾਂਗੇ। ਬਾਈ, ਸਭ ਤੋਂ ਪਹਿਲਾਂ ਕੀ ਲੈ ਕੇ ਆਉਂਗੇ?
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਭਾਜੀ ਮੈਂ ਤੁਹਾਨੂੰ ਦਿਖਾਉਣ ਲੱਗਾ ਚੁਕੰਦਰ ਚਿਕਨ ਦੀ ਮੇਕਿੰਗ।
ਚੁਕੰਦਰ। ਇਹ ਕੀ ਰੱਖਿਆ ਹੋਇਆ ਬਾਈ ਉਹਦੇ ਵਿੱਚ?
ਇਹ ਬਾਈ ਚੁਕੰਦਰ ਪਾਇਆ ਸੀ ਪਹਿਲਾਂ ਕਿ ਇਹ ਚੰਗੀ ਤਰ੍ਹਾਂ ਬੋਇਲ ਹੋ ਕੇ ਨਰਮ ਹੋ ਜੇ, ਫਿਰ ਅਸੀਂ ਇਹਦੀ ਕਰਾਂਗੇ ਪਿਊਰੀ, ਮਤਲਬ ਇਹਨੂੰ ਚਟਨੀ ਬਣਾਵਾਂਗੇ ਚੁਕੰਦਰ ਦੀ।
ਓਕੇ ਓਕੇ, ਮਤਲਬ ਜੋ ਗ੍ਰੇਵੀ ਬਣੂਗੀ ਚੁਕੰਦਰ ਦੀ।
ਚੁਕੰਦਰ ਦੀ ਹੀ ਬਣੂਗੀ ਭਾਜੀ, ਰੰਗ ਵਾਲਾ ਕੰਮ ਨਹੀਂ ਆਪਣੇ ਕੋਲ।
ਓਕੇ ਓਕੇ
ਜੇ ਬੀਟ ਰੂਟ ਚਿਕਨ ਕਿਹਾ ਤਾਂ ਬੀਟ ਰੂਟ ਹੀ ਬਣੂਗਾ, ਇਹਨੂੰ ਇੰਗਲਿਸ਼ ਬੀਟ ਰੂਟ ਕਹਿੰਦੇ ਨੇ, ਇਹ ਬੀਟ ਰੂਟ ਹੀ ਬਣੂਗਾ ਭਾਜੀ।
ਓਕੇ, ਮੰਨ ਲਓ ਕਹਿ ਸਕਦੇ ਹਾਂ ਵੀ ਦੇਸੀ ਚੀਜ਼ ਮਿਲੂਗੀ ਪੂਰੀ, ਕੋਈ ਫਲੇਵਰ ਨਹੀਂ।
ਹਾਂ ਹਾਂ ਬਿਲਕੁਲ। ਕਈ ਲੋਕ ਹੀ ਨਾ, ਕਈ ਲੋਕ ਫਲੇਵਰ ਪਾ ਦਿੰਦੇ ਆ, ਐਸਿਡ ਪਾ ਦਿੰਦੇ ਆ, ਰੰਗ ਪਾ ਦਿੰਦੇ। ਤੁਹਾਡੇ ਸਾਹਮਣੇ ਭਾਜੀ ਚੁਕੰਦਰ ਹੀ ਕਰਾਂਗੇ। ਜੇ ਚੁਕੰਦਰ ਕਿਹਾ ਤਾਂ ਚੁਕੰਦਰ ਹੀ ਹੋਊਗਾ, ਦੂਜਾ ਕੰਮ ਨਹੀਂ ਨਾ।
ਨਾ ਨਾ ਨਾ, ਵਾਹ ਜੀ ਵਾਹ, ਕਿਆ ਬਾਤ, ਦੂਜਾ ਕੰਮ ਨਹੀਂ। ਤੇ ਹੁਣ ਬਾਈ ਤੁਹਾਡੇ ਸਾਹਮਣੇ ਚੀਜ਼ ਬਣੂਗੀ। ਬਾਈ ਰੈਡੀ ਬਿਲਕੁਲ ਇਹ ਪਿਊਰੀ ਬਣ ਲਈ,
ਹਾਂਜੀ, ਇਹ ਰੈਡੀ ਹੈ ਜੀ। ਇਹ ਹੁਣ ਆਪਾਂ ਇੱਥੋਂ ਚੁੱਕ ਕੇ ਇਹਨੂੰ ਆਪਾਂ ਗ੍ਰਾਈਂਡ ਕਰਨਾ ਜੀ।
ਗ੍ਰਾਈਂਡ ਕਰਾਂਗੇ।
ਹਾਂਜੀ
ਤੇ ਬਾਈ ਕੱਲੀ ਕੱਲੀ ਚੀਜ਼ ਅੱਜ ਦਿਖਾਉਣੀ ਆ ਆਪਾਂ ਵੀ ਪੂਰੀ ਮੈਨੂਫੈਕਚਰਿੰਗ ਤੇ ਜਿਹੜੀ ਮੇਕਿੰਗ ਵੀ ਪੂਰੀ ਮੇਕਿੰਗ ਕਿਵੇਂ ਹੁੰਦੀ ਆ।
ਬਿਲਕੁਲ ਬਿਲਕੁਲ ਭਾਈ, ਮੇਰੇ ਕੋਲ ਜਿੰਨਾ ਹੋ ਸਕਿਆ ਵੀਰੇ ਮੈਂ ਖੁੱਲ ਕੇ ਤੁਹਾਨੂੰ ਦਿਖਾਊਂਗਾ ਜੀ। ਬਿਲਕੁਲ ਬਿਲਕੁਲ ਭਾਜੀ।
ਤੇ ਚੱਲ ਗਏ ਬਾਈ ਮਿਕਸੀ ਵੱਲ ਆਪਾਂ।
ਹਾਂਜੀ ਹਾਂਜੀ। ਆਪਣਾ ਭਾਜੀ ਗ੍ਰਾਈਂਡ ਹੋਣ ਜਾ ਰਿਹਾ ਜੀ ਚੁਕੰਦਰ ਤੁਹਾਡੇ ਸਾਹਮਣੇ ਜੀ।
ਓਕੇ ਲਓ ਜੀ, ਚੁਕੰਦਰ ਹੋ ਰਿਹਾ ਜੀ ਗ੍ਰਾਈਂਡ, ਹੁਣ ਹੁਣ ਬਣੂਗੀ ਪਿਊਰੀ ਪੂਰੀ ਓਰੀਜਨਲ ਪੇਸਟ, ਪੂਰੀ ਓਰੀਜਨਲ ਬਿਨਾਂ ਕਲਰ ਤੋਂ।
ਬਿਲਕੁਲ ਬਿਲਕੁਲ ਜੀ, ਇਹਦੀ ਪੇਸਟ ਬਣਾਵਾਂਗੇ, ਜਿਹਨੂੰ ਪੇਸਟ ਕਹਿੰਦੇ ਭਾਜੀ। ਹਾਂਜੀ ਹਾਂਜੀ, ਤੁਹਾਡੇ ਸਾਹਮਣੇ ਹੀ ਆ ਜੀ,
ਕੀ ਬਾਤ ਹੈ, ਨੈਚੁਰਲ ਟੇਸਟ, ਨੈਚੁਰਲ ਹਰ ਇੱਕ ਚੀਜ਼।
ਨੈਚੁਰਲ ਭਾਜੀ, ਨੈਚੁਰਲ। ਹਾਂਜੀ ਹਾਂਜੀ ਭਾਜੀ, ਜਿਹੜੀ ਚੀਜ਼ ਹੈ ਉਹ ਆਪਾਂ ਬਿਲਕੁਲ ਕਹਾਂਗੇ, ਦੇਖ ਸਕਦੇ ਹੋ ਤੁਸੀਂ।
ਕੀ ਬਾਤ ਹੈ। ਹੂੰ
ਦੇਖ ਪਰੇ ਹੋ ਗਿਆ,
ਲਓ ਜੀ,
ਹੋ ਗਿਆ ਨਹੀਂ ਹੋਇਆ
हाँ, इसमें पिसता ही नहीं है देखो।
ਆ ਜਾਓ, ਮੈਂ ਗੱਲ ਕਰ ਲੈਣਾ ਨਾਲੇ।
जब किधर।
ਇਹ ਭਾਜੀ ਹੁਣ ਇਹ ਚ ਥੋੜੇ ਜਿਹੇ ਪੈਣਗੇ ਜੀ ਕਾਜੂ।
ਕਾਜੂ।
ਇਹ ਕਾਜੂ ਵੀ ਕਹਿ ਲਓ ਤੇ ਸਾਡਾ ਪਿਆਰ ਵੀ ਕਹਿ ਲਓ, ਕਿਉਂ ਤੁਹਾਨੂੰ ਪਤਾ ਮਾੜੀ ਮੋਟੀ ਤਾਂ ਭਾਜੀ ਚੀਜ਼ ਹੈਲਦੀ ਬਣਾਣੀ ਤੇ ਮੈਂ ਕਹਿੰਦਾ ਪੂਰੀ ਬਣਾ ਦਈਏ।
ਵਾਹ ਜੀ ਵਾਹ। ਭਾਜੀ ਜੇ ਮੈਂ ਕਹਾਂ ਕਾਜੂ ਬਹੁਤ ਪਾਤੇ, ਹੋਰ ਥੋੜਾ ਜਿਹਾ ਹੋਰ ਪਾ ਦਿਓ।
ਹੋਰ ਪਾ ਦਿੰਦੇ ਆ ਜੀ, ਹੋਰ ਪਾਓ ਥੋੜੇ ਕਾਜੂ, ਹੋਰ ਦੱਸੋ,
ਵਾਹ ਜੀ ਵਾਹ, ਥੋੜਾ ਜਿਹਾ ਹੋਰ ਪਾ ਦਿਓ।
ਹੋਰ ਪਾ ਦਿੰਦੇ ਆ ਜੀ। ਗੱਲ ਆ ਕੋਈ, ਜਿੰਨੇ ਮਰਜ਼ੀ ਪਵਾ ਲਓ ਯਾਰ, ਤੁਸੀਂ ਖਾਣ ਵਾਲੇ ਬਣੋ, ਕੰਜੂਸੀ ਕੋਈ ਨਹੀਂ।
ਲਓ ਜੀ ਲਓ, ਬਾਈ ਕਹਿੰਦੇ ਕੰਜੂਸੀ ਨਹੀਂ ਕੋਈ, ਕੋਲੇ ਖੜ ਜਾਓ, ਜਿੰਨੇ ਮਰਜ਼ੀ ਕਾਜੂ ਪਵਾ ਲਓ, ਮਗਜ ਪਵਾ ਲਓ, ਜੇ ਤਾਂ ਤੁਹਾਨੂੰ ਟੇਸਟ ਚਾਹੀਦਾ ਉਦਾਂ ਦਾ ਮਿਲਣਾ।
ਹਾਂਜੀ ਬਾਲ ਬਾਲ ਬਿਲਕੁਲ ਬਿਲਕੁਲ ਭਾਈ, ਬਿਲਕੁਲ ਬਿਲਕੁਲ ਜੀ। ਬਾਕੀ ਇਹ ਭਾਜੀ ਦੇਖੋ, ਜੇ ਆਪਾਂ ਥੋੜੀ ਲੋੜ ਤੋਂ ਵੱਧ ਹੀ ਪਾਵਾਂਗੇ ਨਾ, ਫਿਰ ਸਵਾਦ ਵੀ ਉਸ ਹਿਸਾਬ ਨਾਲ ਆ ਜਾਂਦਾ, ਪਰ ਇਹਨੂੰ ਜ਼ਿਆਦਾ ਵੀ ਨਹੀਂ ਪਾ ਸਕਦੇ ਆਪਾਂ।
ਕਿਆ ਬਾਤ, ਸਵਾਦ ਵੀ। ਓਕੇ, ਮੰਨ ਲਓ ਹੁਣ ਗ੍ਰੇਵੀ ਬਣਨੀ ਹੈ ਕਾਜੂ ਤੇ ਮਗਜ ਦੀ,
ਹਾਂ, ਸਾਰੀ ਚੀਜ਼ਾਂ ਦਾ ਨਿੱਕਾ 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 ਟੇਸਟ ਦੇਣਾ ਵੀ ਗਾਹਕ ਕਵੇ ਯਾਰ ਲਹਿਦਾ ਲਹਿਦਾ ਜਿਹਾ।
ਕਹਿੰਦੇ ਨੇ ਕਿ ਫੁੱਲ ਪੈਸੇ ਵਸੂਲ ਹੈ।
ਬਿਲਕੁਲ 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 ਜੀ।
ਔਰ ਕਾਜੂ ਆ ਚੁੱਕਿਆ ਜੀ, ਮਗਜ ਆ ਚੁੱਕਿਆ, ਤੇ ਉਹ ਹੋਰ ਵੀ ਭਾਜੀ ਐਡ ਹੋਣਾ।
ਕਾਜੂ ਆ ਗਿਆ ਜੀ ਇਹਦੇ 'ਚ, ਮਗਜ ਆ ਗਿਆ ਜੀ ਇਹਦੇ 'ਚ, ਬਾਕੀ ਹੋਰ ਸਮਾਨ ਆ ਥੋੜਾ ਜਿਹਾ। ਹਾਂਜੀ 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 ਆਏਗਾ ਜੀ।
ਵਾਹ ਜੀ ਵਾਹ,
ਇਹ ਤਾਂ ਇਕੱਲੀ ਪਿਊਰੀ ਮੰਨਣੀ ਹੈ ਜੀ, ਪੂਰੀ ਨਜ਼ਾਰੇਦਾਰ।
ਜਿਹਨੂੰ ਆਪਾਂ ਕਹਿ ਸਕਦੇ ਵੀ ਥੋੜਾ ਮਸਾਲੇਦਾਰ ਫਲੇਵਰ, ਅੱਛੇ ਅੱਛੇ ਉਹ ਚੀਜ਼ਾਂ।
ਮੰਨ ਲਓ ਹਾਂ, ਅੱਜ ਕੱਲੀ ਕੱਲੀ ਚੀਜ਼ ਤੁਹਾਨੂੰ ਬਾਈ ਕਹਿੰਦਾ ਦਿਖਾਉਣੀ ਹੈ ਵੀ ਪੂਰੀ ਮੇਕਿੰਗ ਹੁੰਦੀ ਕਿਵੇਂ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਇਕੱਲੀ ਇਕੱਲੀ ਦਿਖਾਵਾਂਗੇ।
ਕਿਚਨ 'ਚ ਖੜੇ ਆ, ਨਿਗਾਹ ਮਾਰ ਲਓ, ਬਾਈ ਹੁਣ ਦੇ ਕਿਚਨ 'ਚ ਖੜੇ ਆ, ਸਾਹਮਣੇ ਹਾਂਡੀਆਂ ਵੀ ਪਈਆਂ ਜਿਨ੍ਹਾਂ 'ਚ ਬਾਈ ਹੁਣੀ ਮਟਨ ਹਾਂਡੀ ਬਣਾਉਂਦੇ ਆ ਤੇ ਪੂਰਾ ਲਾਜਵਾਬ ਜਿਹੜਾ ਟੇਸਟ ਇੱਥੇ ਹੀ ਮਿਲਣਾ ਤੁਹਾਨੂੰ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਲੋਕੇਸ਼ਨ ਵੀ ਦੱਸੂਗਾ ਮੈਂ ਲਾਸਟ ਤੇ ਵੀ ਲੋਕੇਸ਼ਨ ਕੀ ਆ ਤੇ ਮਸਾਲੇ ਥੋੜੇ ਜਿਹੇ ਖੜੇ ਮਸਾਲੇ ਆਪਾਂ ਕਹਿ ਸਕਦੇ ਆ ਉਹ ਆ ਰਹੇ ਆ ਤੇ ਉਹ ਐਡ ਹੋਣਗੇ।
ਹਾਂਜੀ ਹਾਂਜੀ, ਖੜੇ ਮਸਾਲੇ ਪੈਣਗੇ ਜੀ ਵਿੱਚ ਮਾੜੇ ਜਿਹੇ।
ਬਾਈ ਇਹ ਵੀ ਦੱਸ ਦਿਓ ਕੀ ਕੀ ਐਡ ਹੋ।
ਇਹ ਭਾਜੀ ਆਪਣਾ ਤੇਜ ਪੱਤਾ ਆ ਗਈ, ਥੋੜੀ ਜਿਹੀ ਲਾਚੀਆਂ ਜੀ, ਇਹ ਮੋਟੀ ਲਾਚੀ ਜੀ ਤੇ ਦਾਲਚੀਨੀ ਜੀ।
ਓਕੇ, ਇਲਾਇਚੀਆਂ, ਕੀ ਬਾਤ ਆ।
ਪਾਊਡਰ।
ਲੋ ਭਾਜੀ, ਇਹ ਗ੍ਰੇਵੀ ਰੈਡੀ ਹੋ ਗਈ ਆਪਣੀ, ਹੁਣ ਜੀ ਇਹ ਜਾਊਗੀ ਭੁੰਨਣ ਵਾਸਤੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ। ਆ ਲਓ ਜੀ, ਕਲਰ ਚੈੱਕ ਕਰੋ ਜੀ, ਗੁਲਾਬੀ ਰੰਗ ਆਂਦਾ ਜੀ, ਪਿਆਰਾ ਜਿਹਾ ਕਲਰ ਬਾਹਰ ਕੇ ਨਹੀਂ ਜੀ?
ਵਾਹ ਜੀ ਵਾਹ, ਪੂਰਾ ਪੂਰਾ ਭਾਜੀ ਤੁਹਾਡੇ ਰੰਗ ਵਰਗਾ।
ਠੀਕ ਹੈ ਜੀ, ਹਾਂ ਜੀ,
ਆ ਜਾਓ। ਬਹੁਤ ਘੱਟ ਸੁਣਿਆ ਵੀ ਚੁਕੰਦਰ ਚਿਕਨ ਬਣਦਾ ਤੇ ਪਰ ਸਰਦਾਰ ਸਾਹਿਬ ਕੋਲ ਤੁਹਾਨੂੰ ਚੁਕੰਦਰ ਚਿਕਨ ਮਿਲਣਾ ਔਰ ਤੁਸੀਂ ਪੂਰੀ ਮੇਕਿੰਗ ਦੇਖ ਰਹੇ ਹੋ ਵੀ ਕਿਸ ਤਰੀਕੇ ਨਾਲ ਤਿਆਰ ਹੁੰਦਾ।
ਹਾਂਜੀ ਹਾਂਜੀ। ਚਲੋ ਨਿਕਾਲ, ਉਹ ਨਿਕਾਲ ਲਗਾ।
ਭਾਜੀ ਕੁਆਂਟੀਟੀ ਕਿੰਨੀ ਹੁੰਦੀ ਹੈ, ਕਿੰਨੇ?
ਕੁਆਂਟੀਟੀ ਭਾਜੀ ਹਾਫ ਚ ਜਿਵੇਂ ਅੱਧਾ ਮੁਰਗਾ ਹੁੰਦਾ, ਜਿਵੇਂ ਹਾਫ ਚ ਜਿੰਨਾ ਹਾਫ ਹੁੰਦਾ ਛੇ ਪੀਸਿਸ ਤੇ ਫੁੱਲ ਚ ਬਾਰਾਂ ਪੀਸਿਸ, ਉਦਾਂ ਹੀ ਚੱਲਦਾ ਜੀ।
ਓਕੇ, ਮਤਲਬ ਅੱਧਾ ਕਿਲੋ ਦੇ ਸਮਥਿੰਗ ਹੋਊਗਾ, ਅੱਧਾ ਕਿਲੋ ਦੇ ਸਮਥਿੰਗ।
ਹਾਂਜੀ, ਨਹੀਂ ਭਾਜੀ, ਇਹ 'ਚ ਤੰਦੂਰੀ ਚ ਅੱਧਾ ਕਿਲੋ ਕਿਲੋ ਨਹੀਂ ਹੁੰਦਾ। ਇਹਦੇ ਚ ਕੀ ਹੁੰਦਾ, ਹਾਫ ਹੁੰਦਾ ਜਾਂ ਫੁੱਲ ਹੁੰਦਾ।
ਓਕੇ,
ਹਾਫ ਜਿਵੇਂ ਹਾਫ ਚਿਕਨ ਹੁੰਦਾ, ਫੁੱਲ ਚ ਫੁੱਲ ਚਿਕਨ ਹੁੰਦਾ।
ਤੇ ਆਪਾਂ ਭਾਜੀ ਹੁਣ ਫੁੱਲ ਬਣਾ ਰਹੇ ਹਾਂ?
ਇਹ ਆਪਾਂ ਹਾਫ ਬਣਾ ਰਹੇ ਹਾਂ ਜੀ।
ਹਾਫ ਬਣਾ ਰਹੇ ਹਾਂ, ਓਕੇ।
ਹਾਂਜੀ, ਇਹ ਹਜੇ ਇਹਦੇ ਪੀਸਿਸ ਹੋਣਗੇ ਜੀ, ਇਹ ਪੂਰਾ ਪੂਰਾ ਵਾਲਾ ਪੀ ਪੋਰਸ਼ਨ, ਹਜੇ ਕਟਿੰਗ ਹੋਣੀ ਹੈ ਜੀ।
ਅੱਛਾ, ਮਤਲਬ ਕਟਿੰਗ ਹੋਣੀ ਹੈ ਹਾਲੇ। ਔਰ ਇਹ ਲੱਗਣ ਲੱਗਿਆ ਜੀ ਹੁਣ ਸਲਾਈ ਦੇ ਉੱਪਰ ਔਰ ਜਾਊਗਾ ਤੰਦੂਰ 'ਚ,
ਹਾਂਜੀ ਹਾਂਜੀ, ਬਿਲਕੁਲ
ਜਿੱਥੇ ਇਹਨੂੰ ਮਿਲਣਾ ਚੁਕੰਦਰ ਵਾਲਾ ਫਲੇਵਰ।
ਬਿਲਕੁਲ ਬਿਲਕੁਲ ਬਿਲਕੁਲ।
ਆਹ ਕੀ ਚੀਜ਼ ਹੈ ਮੈਨੂੰ ਵੀ ਦੱਸ ਦਿਓ।
ਮਾਈਕ ਹੈ, ਚਾਬੀ ਉਹ ਕਾਊਂਟਰ ਤੇ ਦੇ।
ਲਓ ਜੀ, ਚਿਕਨ ਚੱਲਿਆ ਹੁਣ ਤੰਦੂਰ ਦੇ ਵਿੱਚ ਤੇ
ਇਹ ਭਾਈ ਤੰਦੂਰ ਚ ਲਾਤਾ ਜੀ ਹੁਣ।
ਲਓ ਜੀ। ਤੇ ਭਾਜੀ ਕਿੰਨੇ ਟਾਈਮ ਲਈ ਰੈਸਟ ਦੇਵਾਂਗੇ ਹੁਣ ਆਪਾਂ?
ਇਹ ਭਾਜੀ ਦਸ ਮਿੰਟ ਲੱਗੇਗਾ ਜੀ।
ਦਸ ਮਿੰਟ ਲਈ।
ਹਾਂਜੀ ਹਾਂਜੀ, ਕਿਉਂਕਿ ਫਰੈਸ਼ ਹੈ ਨਾ, ਇਹ ਫਰੈਸ਼ ਡਾਊਨ ਚੱਲਦਾ ਜੀ।
ਉਹਨੇ ਟਾਈਮ ਆਪਾਂ ਓਕੇ, ਹੁਣ ਆਪਾਂ ਕਰਾਂਗੇ ਗ੍ਰੇਵੀ ਰੈਡੀ।
ਹਾਂਜੀ, ਉਹ ਰੈਡੀ ਹੋਏਗੀ।
ਲਓ ਜੀ, ਚਿਕਨ ਚਲਾ ਗਿਆ ਤੰਦੂਰ 'ਚ ਤੇ ਨਾਲ ਨਾਲ ਬਾਈ ਨਾਲ ਗੱਲਾਂ ਬਾਤਾਂ ਵੀ ਹੋਣਗੀਆਂ। ਬਾਈ, ਕਹਿੰਦੇ ਜਿੰਮ ਦੇ ਬੜੇ ਸ਼ੌਕੀਨ ਹੋ ਤੁਸੀਂ?
ਭਾਜੀ ਸਾਰੇ ਹੀ ਹੋਣੇ ਚਾਹੀਦੇ, ਮੈਂ ਤਾਂ ਕਹਿੰਦਾ ਸਾਰੇ ਹੀ ਹੋਣੇ ਚਾਹੀਦੇ ਆ।
ਸਾਰੇ ਹੋਣੇ ਚਾਹੀਦੇ ਆ। ਹਾਂ, ਇੱਕ ਗੱਲ ਬਾਈ ਆਪਾਂ ਕਹਿ ਸਕਦੇ ਵੀ ਨਸ਼ਿਆਂ ਤੋਂ ਵੀ ਬੰਦਾ ਦੂਰ ਰਹਿੰਦਾ।
ਹਾਂਜੀ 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 ਬਿਲਕੁਲ ਭਾਜੀ, ਉਹ ਪਰਹੇਜ ਆਪੇ ਹੀ ਹੋ ਜਾਂਦਾ ਜੀ ਜਦੋਂ ਐਕਚੁਅਲੀ ਆਪਣੀ ਭਾਜੀ ਥੋੜੀ ਜਿਹੀ ਗਰੋ ਹੋਣੀ ਸ਼ੁਰੂ ਹੋ ਜਾਂਦੀ ਨਾ ਬੋਡੀ ਦੀ, ਜਦੋਂ ਥੋੜੀ ਥੋੜੀ ਬਣਨ ਲੱਗ ਜਾਂਦੀ, ਉਹ ਬੰਦੇ ਨੂੰ ਨਾ ਅੰਦਰੋਂ ਮੋਟੀਵੇਸ਼ਨ ਆਉਣ ਲੱਗ ਜਾਂਦੀ ਹੈ, ਫਿਰ ਉਹ ਉਹਨਾਂ ਚੀਜ਼ਾਂ ਵੱਲ ਘੱਟ ਧਿਆਨ ਦਿੰਦਾ।
ਤੇ ਹੂੰ ਹੂੰ ਬਾਈ, ਇੱਕ ਚੀਜ਼ ਤੁਹਾਡੇ ਕੋਲ ਸੁਣਨ ਨੂੰ ਮਿਲੀ ਹੈ, ਕਹਿੰਦੇ ਬਾਈ ਜਿੰਨਾ ਟਾਈਮ ਜਿੰਮ ਨਹੀਂ ਲਾਉਂਦੇ ਦੁਕਾਨ ਤੇ ਨਹੀਂ ਆਉਂਦੇ।
ਬਿਲਕੁਲ ਭਾਜੀ, ਬਿਲਕੁਲ ਸਹੀ ਗੱਲ ਹੈ।
ਬਾਕੀ ਸਹੀ ਗੱਲ ਹੈ? ਡੋਲੇ ਦਿਖਾ ਦਿਓ ਫਿਰ ਇੱਕ ਵਾਰੀ ਮਾੜੇ ਜੇ।
ਨਹੀਂ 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 ਭਾਜੀ,
ਤੇ ਇਹ ਬਾਕੀ ਸਹੀ ਗੱਲ ਹੈ, ਫਿੱਟ ਹੋਣਾ ਚਾਹੀਦਾ।
ਬਸ ਫਿੱਟ ਫਾਈਨ ਰਹੀਦਾ ਇਹੀ ਬੜਾ ਜੀ। ਅਸੀਂ ਨਹੀਂ ਕਹਿੰਦੇ ਵੀ ਏਡੇ ਕਰੋ ਓਡੇ ਕਰੋ, ਫਿੱਟ ਫਾਈਨ ਰਹੋ ਜੀ।
ਹੂੰ ਜਿਵੇਂ ਨਾ ਭਾਈ ਵਾਕਈ ਗੱਲ ਸਹੀ ਹੈ ਭਾਜੀ, ਉਹਨਾਂ ਟਾਈਮ ਦੁਕਾਨ ਤੇ ਨਹੀਂ ਆਉਂਦੇ ਜਿੰਨਾ ਟਾਈਮ ਜਿੰਮ ਨਾ ਲਾਉਣ।
ਬਿਲਕੁਲ ਬਿਲਕੁਲ।
ਤੇ ਮੰਨ ਲਓ ਇੱਕ ਸ਼ੌਂਕ ਕਹਿ ਸਕਦੇ ਹਾਂ ਆਪਾਂ, ਔਰ ਹਰ ਇੱਕ ਨੂੰ ਫਿਟਨੈਸ ਦਾ ਧਿਆਨ ਰੱਖਣਾ ਚਾਹੀਦਾ। ਵੈਸੇ ਬਾਈ ਡਾਈਟ ਜਿੰਮ ਲਈ ਸਪੈਸ਼ਲ ਬਣਾਉਂਦੇ ਆ।
ਹਾਂਜੀ ਹਾਂਜੀ ਭਾਜੀ। ਹੁਣ ਮੈਂ ਚੁਕੰਦਰ ਵੀ ਤਾਂ ਹੀ ਸ਼ੁਰੂ ਕੀਤਾ ਸੀਗਾ ਵੀ ਚੁਕੰਦਰ ਜਿਹੜੀ ਚੀਜ਼ ਹੈ ਨਾ ਭਾਜੀ, ਡਾਈਜੈਸਟਿਵ ਚੀਜ਼ ਹੈ, ਔਰ ਇਹਦੇ ਨਾਲ ਇੱਕ ਖੂਨ ਦਾ ਦੌਰਾ ਵੀ ਸਾਫ਼ ਹੁੰਦਾ, ਸਭ ਨੂੰ ਪਤਾ।
ਹੂੰ
ਵਿੱਚ ਇਹਦੇ ਨਿੰਬੂ ਪੈਂਦਾ ਜੀ, ਜਿਹੜਾ ਕਰਦਾ ਡੀਟੌਕਸ, ਲੀਵਰ ਨੂੰ ਆਪਾਂ ਡੀਟੌਕਸ ਕਰਦੇ, ਨਿੰਬੂ ਪਾਣੀ ਪੀਂਦੇ ਆ, ਤੇ ਮੈਂ ਉਹਨੂੰ ਮਿਲਾ ਮਲੂ ਕੇ ਬਣਾਇਆ ਜੀ।
ਓਕੇ। ਭਾਜੀ ਨਾਲ ਡਾਕਟਰੀ ਕੋਰਸ ਤਾਂ ਨਹੀਂ ਕਰੀ ਬੈਠੇ ਕਿਤੇ?
ਨਹੀਂ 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 ਭਾਜੀ, ਆਪਾਂ ਨੂੰ ਇੰਨਾ ਨਾ ਦੇਖੋ ਜਿਮ ਵਾਲਾ ਜਦੋਂ ਆਪਾਂ ਬੰਦੇ ਲਾਈਨ ਜਾਂਦੇ ਨਾ, ਆਪਾਂ ਨੂੰ ਇਹ ਚੀਜ਼ਾਂ ਬਾਰੇ ਭਾਜੀ ਥੋੜਾ ਬਹੁਤ ਨੌਲੇਜ ਆਉਂਦੀ ਰਹਿੰਦੀ ਆ।
ਹੂੰ
ਤਾਂ ਮੈਨੂੰ ਇਹ ਹੁੰਦਾ ਵੀ ਚਲੋ ਯਾਰ ਜੇ ਆਪਾਂ ਕਿਸੇ ਨੂੰ ਚੀਜ਼ ਦੇ ਰਹੇ ਹਾਂ ਨਾ, ਉਹ ਬੰਦਾ ਹੋਰ ਵਧੇ ਫੁੱਲੇ, ਮਤਲਬ ਇਹ ਆਈਟਮ ਹੁੰਦੀ ਹੈ ਜੀ।
ਹੂੰ ਤੇ ਬਾਈ ਜਿੰਮ ਵਾਲੇ ਬੰਦੇ ਵੀ ਸਪੈਸ਼ਲ ਆਉਂਦੇ ਹੋਣਗੇ ਤੁਹਾਡੇ ਕੋਲ?
ਹਾਂਜੀ ਆਉਂਦੇ ਆ ਜੀ, ਸਭ ਨਾਲ ਪਿਆਰ ਆ ਜੀ ਆਪਣਾ।
ਕਿਆ ਬਾਤ, ਸਭ ਨਾਲ ਪਿਆਰ ਹੈ।
ਬਿਲਕੁਲ ਬਿਲਕੁਲ। ਉਹ ਤਾਂ ਆ ਕੇ ਹੀ ਕਹਿਣਗੇ ਤਰਨ ਵੀਰੇ ਕੋਈ ਐਸੀ ਡਾਇਟ ਬਣਾ ਦੇ ਯਾਰ ਸਾਡਾ ਮੂੰਹ ਮਰ ਗਿਆ। ਫਿਰ ਇਹਨੂੰ ਕਹਿੰਦੇ ਲੈ ਚੱਕ ਪੰਦਰਾਂ ਵੀਹ ਆਈਟਮ।
ਕਿਆ ਬਾਤ ਹੈ,
ਮਤਲਬ ਅਲੱਗ ਅਲੱਗ ਅਸੀਂ ਅਸੀਂ ਜਿਮ ਵਾਲਿਆਂ ਨੂੰ ਮਤਲਬ ਭਾਜੀ ਵੀ ਇਹ ਆ ਵੀ ਉਹਦਾ ਮੂੰਹ ਅੱਕਣ ਨਹੀਂ ਦੇਈਦਾ। ਜਿਵੇਂ ਇੱਕ ਚੀਜ਼ ਚੈਸਟ ਖਾ ਖਾ ਕੇ ਅੱਕ ਜਾਂਦਾ ਬੰਦਾ, ਆਪਾਂ ਕੱਲੀ ਚੈਸਟ ਤੇ ਮੂੰਹ ਅੱਕਣ ਦੇਈਦਾ ਹੀ ਨਹੀਂ।
ਫਲੇਵਰ ਨਵਾਂ, ਚੀਜ਼ ਨਵੀਂ। ਹੂੰ
ਹੁਣ ਕਹਿੰਦਾ ਆਹ ਛੱਡ ਯਾਰ ਤੂੰ ਆਹ ਖਾ ਲਾ। ਜੇ ਦਸ ਦਿਨ ਆ ਤੇ ਆਪਾਂ ਪੰਦਰਾਂ ਦਿਨ ਅਲੱਗ ਅਲੱਗ ਚੀਜ਼ਾਂ ਦੇ ਦਾਂਗੇ।
ਕਿਆ ਬਾਤ। ਤੇ ਬਾਈ ਇੰਨਾ ਕਨਸੈਪਟ ਆਉਂਦਾ ਕਿੱਥੋਂ ਤੁਹਾਡੇ ਦਿਮਾਗ ਦੇ ਵਿੱਚ?
ਕਨਸੈਪਟ ਭਾਜੀ ਬਸ ਕਰਦੇ ਰਹੀਦਾ ਮਾਲਕ ਵੱਲੋਂ, ਆਪਣੇ ਵੱਲੋਂ ਤਾਂ ਕੋਸ਼ਿਸ਼ ਆ, ਲੋਕਾਂ ਨੂੰ ਪਸੰਦ ਆ ਜਾਂਦੀ ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਚਿਕਨ ਰੈਡੀ ਹੋ ਗਿਆ ਆਪਣਾ, ਪਲੇਟ ਲੱਗਣ ਲੱਗੀ ਹੈ ਜੀ।
ਬਿਲਕੁਲ ਬਿਲਕੁਲ ਰੈਡੀ ਟੂ ਸਰਵ ਹੈ ਭਾਜੀ। ਇਹਨੂੰ ਆਪਾਂ ਗਾਰਨਿਸ਼ ਕਰਤਾ ਹੈ ਪੂਰਾ, ਹੁਣ ਇਹ ਰੈਡੀ ਟੂ ਸਰਵ ਹੈ ਜੀ।
ਓਕੇ, ਕਿਆ ਬਾਤ ਹੈ। ਕਲਰ ਪਹਿਲਾਂ ਦੇਖੋ ਕਿੰਨਾ ਬਾਈ, ਜਿਵੇਂ ਪਹਿਲਾਂ ਕਿ ਕਹਿੰਦੇ ਬਾਈ ਦਾ ਰੰਗ ਕਰਕੇ ਕਲਰ ਆ ਗਿਆ।
ਬਿਲਕੁਲ ਬਿਲਕੁਲ ਭਾਜੀ,
ਇਹ ਲੱਗਣ ਚੱਲਿਆ ਜੀ ਸਾਡਾ ਜਿਹੜਾ ਚੁਕੰਦਰ, ਚੁਕੰਦਰ ਚਿਕਨ।
ਬਿਲਕੁਲ ਬਿਲਕੁਲ ਭਾਜੀ। ਚਿਕੰਦਰ ਚਿਕਨ ਜਿਹਨੂੰ ਇੰਗਲਿਸ਼ ਕਹਿ ਸਕਦੇ ਆਪਾਂ ਬੀਟ ਰੂਟ ਚਿਕਨ,
ਕਿਆ ਬਾਤ ਹੈ। ਇਹ ਲੱਗੀ ਹੈ ਜੀ ਹਾਫ ਪਲੇਟ ਬਾਈ।
ਇਹ ਹਾਫ ਹੈ ਜੀ।
ਕੁਆਂਟੀਟੀ ਚੈੱਕ ਕਰ ਲਓ ਇੱਕ ਵਾਰੀ ਵੀ ਹਾਫ ਪਲੇਟ ਦੀ ਕੁਆਂਟੀਟੀ ਕਿੰਨੀ ਹੈ।
ਨਾਲ ਸਾਡੀ ਆਪਣੀ ਚਟਨੀ ਭਾਜੀ, ਮਿੰਟ ਸੌਸ ਜਿਹਨੂੰ ਕਹਿੰਦੇ ਆਪਾਂ, ਨਾਲ ਹਲਕੇ ਜਿਹੇ ਪਿਆਜ਼ ਜੀ।
ਓਕੇ ਜੀ, ਨਾਲ ਆ ਗਏ ਸੈਲਡ।
ਇਹ ਸਾਡਾ ਆਪਣਾ ਤਿਆਰ ਕੀਤਾ ਹੋਇਆ ਚਾਟ ਮਸਾਲਾ, ਇਹ ਰੈਡੀ ਹੈ ਜੀ ਆਪਣਾ।
ਲਓ ਜੀ, ਇਹ ਹੋ ਗਈ ਜੀ ਪਲੇਟ ਆਪਣੀ ਰੈਡੀ। ਔਰ ਬਾਈ ਹੁਣ ਇਹਨੂੰ ਟੇਸਟ ਕਰਨ ਲਈ ਕਿੱਥੇ ਆਉਣਾ ਪਊਗਾ?
ਇਹ ਭਾਜੀ ਟੇਸਟ ਉੱਥੇ ਹੀ ਹੈ ਜੀ ਤੁਹਾਡਾ ਸਰਦਾਰ ਜੀ ਵੀਰਾ ਛੋਟੇ ਵਾਲਾ ਸ਼ੋਰਮਾ ਰੋਲ ਵਾਲਾ, ਬਾਬਾ ਥਾਨ ਸਿੰਘ ਚੌਂਕ ਨੀਅਰ ਆਪਣਾ ਸੀਐਮਸੀ ਰੋਡ ਤੇ ਆਪੋਜ਼ਿਟ ਡਾਕਟਰ ਲਾਲਪਥ ਲੈਬ, ਸਰਦਾਰ ਜੀ ਸ਼ੋਰਮਾ ਰੋਲ ਵਾਲੇ।
ਔਰ ਜੇ ਕੋਈ ਬਾਈ ਟੇਸਟ ਕਰਨਾ ਚਾਹੁੰਦਾ ਨਾ, ਮੈਂ ਕਹੂੰਗਾ ਪੂਰੀ ਮੇਕਿੰਗ ਤੁਹਾਨੂੰ ਦਿਖਾਈਏ ਕਿੱਦਾਂ ਤਰੀਕੇ ਨਾਲ ਤਿਆਰ ਹੁੰਦਾ।
ਬਿਲਕੁਲ ਬਿਲਕੁਲ,
ਔਰ ਤੁਸੀਂ ਆਉਣਾ ਕਿੱਥੇ ਹੈ? ਬਾਬਾ ਥਾਨ ਸਿੰਘ ਚੌਂਕ ਬਾਈ
ਇਹਦੇ 'ਚ ਕੋਈ ਝੋਲ ਨਹੀਂ ਵੀਰੇ ਸਾਹਿਬ, ਆਪਾਂ ਜੋ ਹੈ ਦਿਖਾਇਆ ਜੀ।
ਜੀ। ਤੇ ਬਾਈ ਲੋਕੇਸ਼ਨ ਕੀ ਹੈ? ਪ੍ਰੋਪਰ ਲੋਕੇਸ਼ਨ ਆਪਾਂ ਦੱਸੀ, ਟਾਈਮਿੰਗ ਜ਼ਰੂਰ ਦੱਸ ਦਿਓ ਟਾਈਮਿੰਗ।
ਟਾਈਮਿੰਗ ਭਾਜੀ ਸਾਡੀ ਹੈਗੀ ਹੈ ਸਾਢੇ ਚਾਰ ਤੋਂ ਲੈ ਕੇ ਸਾਢੇ ਗਿਆਰਾਂ ਤੱਕ ਲਾਸਟ, ਠੀਕ ਹੈ ਜੀ।
ਓਕੇ,
ਔਰ ਜਿਹੜੀ ਜਿਹੜਾ ਮੇਨ ਪ੍ਰੋਪਰ ਕਈ ਆ ਕੇ ਪੁੱਛਦੇ ਅਸੀਂ ਚੌਂਕ ਜਾ ਕੇ ਸਾਨੂੰ ਪਤਾ ਨਹੀਂ ਲੱਗਦਾ, ਵੀਰੇ ਮੈਂ ਇਹੀ ਕਹੂੰਗਾ ਜਦੋਂ ਥਾਨ ਸਿੰਘ ਚੌਂਕ ਚ ਆਉਂਦੇ ਹੋ, ਡਾਕਟਰ ਲਾਲਪਥ ਲੈਬ ਆ, ਉਹਦੇ ਸਾਹਮਣੇ ਸਰਦਾਰ ਜੀ ਸ਼ੋਰਮਾ ਰੋਲ ਆ, ਉੱਥੇ ਹੀ ਮੈਂ ਮਿਲੂੰਗਾ ਜੀ।
ਵੈਸੇ ਨਾ ਹੀ ਇੰਨਾ ਮਸ਼ਹੂਰ ਆ ਤੁਹਾਡਾ, ਪੁੱਛਣ ਦੀ ਲੋੜ ਹੀ ਨਹੀਂ ਹੈ ਕਿ ਸਰਦਾਰ ਜੀ ਸ਼ੌਰਮਾ ਵਾਲੇ ਕਿਹੜੇ ਹੈਗੇ ਆ।
ਨਹੀਂ ਨਹੀਂ, ਬਿਲਕੁਲ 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 ਬਿਲਕੁਲ, ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਸਕਰੀਨ ਤੇ ਵੀ ਦਿੱਤਾ ਸੀ, ਸਕਰੀਨ ਤੇ ਵੀ ਮੋਬਾਈਲ ਨੰਬਰ ਬਾਈ ਦਿੱਤਾ ਹੋਇਆ, ਤੁਸੀਂ ਕਾਲ ਕਰ ਸਕਦੇ ਹੋ।
ਬਾਕੀ ਮੋਬਾਈਲ ਨੰਬਰ ਨੀਚੇ ਦਿੱਤਾ ਹੋਇਆ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਰੈਡੀ ਹੈ ਜੀ।
ਤੇ ਇਹ ਪਲੇਟ ਹੋ ਚੁੱਕੀ ਰੈਡੀ। ਤੇ ਬਾਈ।